ਹਾਂਜੀ ਕਿਸਾਨ ਵੀਰੋ, ਹੁਣ ਨਾ ਤੁਸੀਂ ਖੇਤਾਂ ਦੇ ਵਿੱਚ ਅਕਸਰ ਕਈ ਝੋਨਿਆਂ ਦੇ ਵਿੱਚ ਜਿਹੜੀਆਂ ਉੱਪਰੋਂ ਨੋਕਾਂ ਜਿਹੀਆਂ ਮੱਚੀਆਂ ਦਿਖਾਈ ਦਿੰਦੀਆਂ, ਝੋਨੇ ਦੇ ਲਾਲ ਜਿਹੀਆਂ ਹੋ ਜਾਂਦੀਆਂ ਤੇ ਕਿਸਾਨ ਵੀਰ ਘਬਰਾ ਜਾਂਦੇ ਆ ਕਿ ਇਹ ਕਿਹੜੀ ਜਿਹੜੀ ਬਿਮਾਰੀ ਆ ਗਈ ਤੇ ਇਹਦਾ ਕਾਰਨ ਕੀ ਆ ਤੇ ਇਹਦਾ ਉਪਾਅ ਕੀ ਆ, ਇਹਦਾ ਕੀ ਹੱਲ ਆ, ਆਪਾਂ ਉਹਦੇ ਬਾਰੇ ਗੱਲ ਕਰਦੇ ਆ। ਕਿਸਾਨ ਵੀਰੋ, ਇਹਦਾ ਮੇਨ ਕਾਰਨ ਕਈ ਵਾਰੀ ਜਦੋਂ ਆਪਾਂ ਜ਼ਿਆਦਾ ਸੋਕਾ ਲਵਾ ਦਿੰਦੇ ਆ ਤਾਂ ਵੱਡਾ ਕਾਰਨ ਉਹ ਆ। ਦੂਸਰਾ ਵੱਡਾ ਕਾਰਨ ਇਹਦਾ ਹੈਗਾ ਜੀ ਜ਼ਿਆਦਾ ਪਾਣੀ ਖੜ੍ਹਾ ਕੇ ਰੱਖਣਾ। ਜਦੋਂ ਆਪਾਂ ਖੇਤ ਦੇ ਵਿੱਚ ਜ਼ਿਆਦਾ ਪਾਣੀ ਖੜ੍ਹਾ ਕੇ ਰੱਖਦੇ ਆ ਤਾਂ ਝੋਨੇ ਦੀਆਂ ਜਿਹੜਾ ਜੜ੍ਹਾਂ ਕਾਲੀਆਂ ਹੋ ਜਾਂਦੀਆਂ ਜਾਂ ਕਈ ਵਾਰ ਤਾਂਬੇ ਜਿਹੇ ਰੰਗੀਆਂ ਜੜ੍ਹਾਂ ਹੋ ਜਾਂਦੀਆਂ ਤੇ ਉਹਦੇ ਕਰਕੇ ਵੀ ਆ ਜਿਹੜਾ ਝੋਨੇ ਨੂੰ ਖਾਦ ਖੁਰਾਕ ਲੈਣੀ ਬੰਦ ਕਰ ਦਿੰਦਾ ਤੇ ਉਹਦੇ ਕਰਕੇ ਵੀ ਜਿਹੜੀਆਂ ਨੋਕਾਂ ਜਿਹੜੀਆਂ ਲਾਲ ਹੋ ਜਾਂਦੀਆਂ। ਤੇ ਤੀਸਰਾ ਵੱਡਾ ਕਾਰਨ ਹੈਗਾ ਜੀ ਜਿਹੜੀਆਂ ਸੂਰਜ ਦੀਆਂ ਕਿਰਨਾਂ ਆਉਂਦੀਆਂ, ਜ਼ਿਆਦਾ ਬੱਦਲਵਾਈ ਰਹਿੰਦੀ ਹੈ ਲਗਾਤਾਰ 4-5 ਦਿਨ ਜਾਂ ਮੀਂਹ ਤੋਂ ਬਾਅਦ ਜਿਹੜੀਆਂ ਸੂਰਜ ਦੀਆਂ ਕਿਰਨਾਂ ਆਉਂਦੀਆਂ ਤਾਂ ਉਹਦੇ ਕਰਕੇ ਵੀ ਸਨ ਬਰਨਿੰਗ ਹੋ ਜਾਂਦੀ ਹੈਗੀ। ਇਹਨੂੰ ਆਪਾਂ ਰਾਈਸ ਟਿਪ ਬਰਨਿੰਗ ਕਹਿੰਦੇ ਹੈਗੇ, ਜਿਹੜੀਆਂ ਨੋਕਾਂ ਜਿਹੀਆਂ ਲਾਲ ਹੋ ਜਾਂਦੀਆਂ। ਤੇ ਕਿਸਾਨ ਵੀਰੋ, ਘਬਰਾਉਣ ਵਾਲੀ ਕੋਈ ਗੱਲ ਨਹੀਂ ਗੀ, ਇਹਦੇ ਨਾਲ ਆਪਣਾ ਝਾੜ ਨਹੀਂ ਘਟਦਾ ਗਾ, ਘਬਰਾਉਣਾ ਨਹੀਂ ਗਾ, ਕੋਈ ਫੰਗੀਸਾਈਡ ਨਹੀਂ ਕਰਨਾ। ਕਈ ਕਿਸਾਨ ਵੀਰ ਕੀ ਕਰਦੇ ਆ, ਕਹਿੰਦੇ ਆ ਕਿ ਸਾਡੇ ਖੇਤ ਦੇ ਵਿੱਚ ਬਿਮਾਰੀ ਆ ਗਈ, ਫੰਗੀਸਾਈਡ ਕਰਦੇ ਆ। ਤੇ ਤੀਜਾ ਵੱਡਾ ਕਾਰਨ ਇੱਕ ਇਹ ਵੀ ਆ, ਜਿੱਥੇ ਆਪਾਂ ਲੋੜ ਤੋਂ ਵੱਧ ਜ਼ਹਿਰਾਂ ਦੀ ਵਰਤੋਂ ਕਰੀ ਆ ਜਾਂ ਕਈ ਆਪਾਂ ਜ਼ਹਿਰ ਰਲਾ ਰਲਾ ਕੇ ਕਰੇ ਆ ਦੋ ਦੋ ਤਿੰਨ ਤਿੰਨ, ਉੱਥੇ ਵੀ ਜਿਹੜੀ ਇਹ ਸਮੱਸਿਆ ਆ ਜਾਂਦੀ ਹੈ ਕਿ ਜਾਂ ਆਪਾਂ ਜ਼ਿਆਦਾ ਓਵਰਡੋਜ਼ ਜ਼ਹਿਰਾਂ ਦੀ ਜਿੱਥੇ ਵਰਤੀ ਆ ਤੇ ਉੱਥੇ ਵੀ ਇਹ ਸਮੱਸਿਆ ਆਉਂਦੀ ਹੈ। ਕੋਈ ਘਬਰਾਉਣ ਵਾਲੀ ਗੱਲ ਨਹੀਂ ਗੀ, ਇਹਦੇ ਨਾਲ ਆਪਣਾ ਝਾੜ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਕਿਸਾਨ ਵੀਰਾਂ ਨਾਲ।